ਗੁਰੂ ਸਾਹਿਬਾਨ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਾਲਕ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਸਦਕਾ ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ ਹਨ। ਸੋ ਸੰਗਤ ਵਿੱਚ ਬੈਠ ਕੇ ਅਸੀਂ ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਮੰਨਦੇ ਹੋਏ ਗੁਰਮੰਤਰ ਨੂੰ ਦ੍ਰਿੜ ਕੀਤਾ ਹੈ। ਮਹਾਰਾਜ ਕਹਿੰਦੇ ਹਨ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਜਿੱਥੇ ਅਸੀਂ ਸੰਗਤ ਵਿੱਚ ਮਿਲ ਕਰਕੇ ਉਸ ਮਾਲਕ ਦਾ ਨਾਮ ਜਪਣਾ ਕਰਦੇ ਹਾਂ, ਉੱਥੇ ਸੰਗਤ ਦੇ ਵਿੱਚ ਬੈਠ ਕੇ ਅਸੀਂ ਇਸ ਸੰਸਾਰ ਰੂਪੀ ਖੇਡ ਦੇ ਬਾਰੇ ਗਿਆਨ ਵੀ ਲੈਂਦੇ ਹਾਂ। ਤੇ ਮਹਾਰਾਜ ਗਿਆਨ ਗਿਆਨ ਦਿੰਦੇ ਹੋਏ ਸਮਝਾਉਣਾ ਕਰਦੇ ਹਨ। ਕਹਿੰਦੇ, ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੈ ਤਿਸ ਹੀ ਕੋ ਫਿਰ ਖਾਏ। ਮਹਾਰਾਜ ਕਹਿੰਦੇ ਜਿਹੜੇ ਦੇਸ਼ 'ਚ ਅਸੀਂ ਆਉਂਦੇ ਹਾਂ ਇੱਥੇ ਖੇਡ ਖੇਡਣ ਲਈ, ਇਹਨੂੰ ਮਾਇਆ ਦਾ ਦੇਸ਼ ਕਹਿੰਦੇ ਨੇ। ਇਹ ਮਾਇਆ ਦੇ ਦੇਸ਼ ਦੇ ਵਿੱਚ ਚੱਲਦਿਆਂ ਹੋਇਆ ਮਾਇਆ ਕਹਿੰਦੇ ਇੱਕ ਨਾਗਨੀ ਦਾ ਰੂਪ ਧਾਰਨ ਕਰਕੇ ਤੇ ਸਾਰੇ ਜਗਤ ਨੂੰ ਆਪਣੇ ਲਪੇਟੇ ਦੇ ਵਿੱਚ ਲੈ ਲੈਂਦੀ। ਮਹਾਰਾਜ ਕੀ ਕਹਿੰਦੇ ਆ, ਇਹ ਜਿਹੜੀ ਮਾਇਆ ਹੈ ਸਾਰੇ ਜਗਤ ਨੂੰ ਨਾਗਣੀ ਦਾ ਰੂਪ ਧਾਰਨ ਕੀਤਾ ਹੋਇਆ ਇਹਨੇ ਤੇ ਆਪਣੇ ਲਪੇਟੇ ਵਿੱਚ ਲੈ ਲੈਂਦੀ ਹੈ। ਪਰ ਮਹਾਰਾਜ ਇਹ ਵੀ ਗੱਲ ਕਹਿ ਰਹੇ ਆ, ਕਹਿੰਦੇ ਵੀ ਜਿੱਦਾਂ ਇਹਦੀ ਡਿਊਟੀ ਮਾਲਕ ਨੇ ਲਾਈ ਆ, ਇਹ ਉੱਦਾਂ ਹੀ ਡਿਊਟੀ ਕਰ ਰਹੀ ਆ, ਇਹਨੂੰ ਹੁਕਮ ਆ। ਆਗਿਆਕਾਰੀ ਕਿੰਨੀ ਮਾਇਆ ਪੜ੍ਹਦੇ ਅਸੀਂ। ਮਾਇਆ ਦੇ ਦੇਸ਼ 'ਚ ਜਦੋਂ ਅਸੀਂ ਆਉਂਦੇ ਹਾਂ, ਇਹਨੇ ਸਾਡੀ ਜੀ ਹਜ਼ੂਰੀ ਕਰਨੀ ਆ, ਖੇਡ ਆ ਇੱਕ। ਕਹਿੰਦੇ ਜਿੱਦਾਂ ਜਿਹੜੇ ਕੰਮ ਇਹਨੂੰ ਲਾਇਆ, ਮਾਇਆ ਉਸੇ ਤਰੀਕੇ ਨਾਲ ਵਰਕ ਕਰ ਰਹੀ ਆ, ਪਰ ਜਿਹੜਾ ਜੋ ਸਾਨੂੰ ਸਮਝਾਇਆ ਅਸੀਂ ਉਹ ਕੰਮ ਛੱਡ ਗਏ ਆ। ਮਾਇਆ ਨੂੰ ਤਾਂ ਜੋ ਸਮਝਾਇਆ ਉਹ ਤਾਂ ਉਸੇ ਤਰੀਕੇ ਨਾਲ ਚੱਲ ਰਹੀ ਆ, ਪਰ ਜੋ ਸਾਨੂੰ ਸਮਝਾਇਆ ਵਾ ਅਸੀਂ ਉਸ ਤਰੀਕੇ ਨਾਲ ਨਹੀਂ ਚੱਲਦੇ, ਅਸੀਂ ਆਪਣਾ ਕੰਮ ਛੱਡ ਕੇ ਮਾਇਆ ਦੇ ਨਾਲ ਜੁੜ ਜਾਂਦੇ ਹਾਂ। ਤੇ ਮਹਾਰਾਜ ਕਹਿੰਦੇ, ਅਛਲ ਸਲਾਈ ਨੈ ਛਲੈ, ਨਹਿ ਘਾਓ ਕਟਾਰਾ ਕਰ ਸਕੈ, ਜਿਉ ਸਾਹਿਬ ਰਾਖੈ ਤਿਉ ਰਹੈ, ਇਹ ਲੋਭੀ ਕਾ ਜੀਉ ਟਲ ਪਲੈ। ਕਹਿੰਦੇ ਆ ਜਿਹੜਾ ਲੋਭੀ ਹੈ ਨਾ ਮਨ, ਕਹਿੰਦੇ ਵੀ ਇਹਦਾ ਜੀਉ ਟਲ ਜਾਂਦਾ ਵਾ, ਇਹ ਮਾਇਆ ਨਾਲ ਜੁੜ ਜਾਂਦਾ, ਉਹ ਤੇ ਆਪਣੇ ਹੁਕਮ 'ਚ ਜੋ ਉਹਨੂੰ ਹੁਕਮ ਆ ਉਸ ਤਰੀਕੇ ਨਾਲ ਚੱਲ ਰਹੀ ਹੈ। ਤੇ ਇੱਥੇ ਫਿਰ ਮਹਾਰਾਜ ਕਹਿੰਦੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੈ। ਜੋ ਇਹਦੀ ਗੁਲਾਮੀ ਕਰਦਾ ਵਾ, ਜੋ ਇਹਦੇ ਦਾਇਰੇ 'ਚ ਰਹਿ ਕੇ ਚੱਲਦਾ ਵਾ, ਸੇਵਕ ਬਣ ਕੇ ਦਾ ਚੱਲਦਾ ਵਾ, ਤੇ ਕਹਿੰਦੇ ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ, ਉਹਨੂੰ ਖਾ ਜਾਂਦੀ ਹੈ।
ਤੇ ਮਹਾਰਾਜ ਕਹਿੰਦੇ ਗੁਰਮੁਖ ਕੋਈ ਗਾਲੜੂ। ਗਾਲੜੂ ਕਹਿੰਦੇ ਆ ਵੀ ਜਿੱਦਾਂ ਸੱਪ ਦਾ ਮੰਤਰ ਜਿਹੜਾ ਜਾਣਦਾ ਹੋਵੇ, ਸੱਪ ਲੜ ਜੇ ਕਿਸੇ ਨੂੰ ਤਾਂ ਜ਼ਹਿਰ ਕੱਢਣ ਦੇ ਲਈ ਉਹਦਾ ਜਿਹੜਾ ਮੰਤਰ ਜਾਣਦਾ ਹੋਵੇ ਉਹਨੂੰ ਗਾਲੜੂ ਕਹਿੰਦੇ ਆ। ਤੇ ਉਹ ਜਿਹੜਾ ਕਹਿੰਦੇ ਗਾਲੜੂ ਜਿਹੜਾ ਮੰਤਰ ਪੜ੍ਹਦੇ ਉਹਨੂੰ ਗਰੁੜ ਮੰਤਰ ਕਹਿ ਦਿੰਦੇ ਆ। ਤੇ ਇੱਧਰਲੇ ਬੰਨੇ ਜਿਹੜਾ ਵਾ ਸਾਡਾ ਸ਼ਬਦ ਜਿਹੜਾ ਵਾ ਉਹ ਗਰੁੜ ਮੰਤਰ ਆ। ਤੇ ਜਿਹੜਾ ਸ਼ਬਦ ਨੂੰ ਅਸੀਂ ਜਪਦੇ ਹਾਂ, ਜਿਹੜਾ ਗੁਰਮੁਖ ਨੂੰ ਸ਼ਬਦ ਨੂੰ ਜਪਣਾ ਆ ਜਾਂਦਾ, ਜਿਹੜਾ ਗੁਰਮੁਖ ਨੂੰ ਜੁਗਤ ਮਿਲ ਜਾਂਦੀ ਆ, ਉਹਨੂੰ ਗਾਲੜੂ ਕਹਿੰਦੇ ਆ। ਭਾਵ ਕਿ ਉਹ ਮਾਇਆ ਦਾ ਨਸ਼ਾ ਜਿਹੜਾ ਵਾ ਉਹਨੂੰ ਲਾਹੁਣ ਵਾਲਾ, ਮਾਇਆ ਦਾ ਜ਼ਹਿਰ ਜਿਹੜੀ ਸਾਨੂੰ ਚੜ੍ਹੀ ਹੋਈ ਆ ਉਹਨੂੰ ਉਤਾਰਨ ਦੇ ਲਈ ਜੋ ਯਤਨ ਕਰਦਾ ਵਾ ਉਹਨੂੰ ਕਹਿੰਦੇ ਆ ਗਾਲੜੂ। ਤੇ ਜਿਹੜਾ ਮੰਤਰ ਅਸੀਂ ਜਪਦੇ ਆ ਉਹਨੂੰ ਕਹਿੰਦੇ ਗਰੁੜ ਮੰਤਰ। ਤੇ ਮਹਾਰਾਜ ਕਹਿੰਦੇ ਗੁਰਮੁਖ ਕੋਈ ਗਾਲੜੂ ਜਿਨ ਮਲਦਲ ਲਾਈ ਪਾਏ। ਮਹਾਰਾਜ ਕਹਿੰਦੇ ਕੋਈ ਵਿਰਲਾ ਹੀ ਗੁਰਮੁਖ ਆ ਜਿਹੜਾ ਇਹ ਮੰਤਰ ਦੇ ਪਾਰੋਂ ਜਾਣਦਾ ਵਾ। ਪਰ ਆਮ ਜੀਵਾਂ ਦੇ ਨਾਲ ਕੀ ਹੁੰਦਾ ਵਾ, ਆਮ ਜੀਵ ਜ਼ਿਆਦਾਤਰ ਭੁਲੇਖੇ ਦੇ ਵਿੱਚ ਪੈ ਕੇ ਇਹਦੇ ਨਾਲ ਮੋਹ ਵਧਾ ਲੈਂਦੇ ਆ। ਤੇ ਮਹਾਰਾਜ ਕਹਿੰਦੇ ਇਨਸਿਓ ਪ੍ਰੀਤ ਕਰੀ ਘਨੇਰੀ, ਜੋ ਮਿਲੀਏ ਤੋ ਵਧੇ ਵਧੇਰੀ। ਕਹਿੰਦੇ ਵੀ ਆਮ ਜੀਵ ਕੀ ਕਰਦਾ, ਇਹਨਾਂ ਨਾਲ ਪਿਆਰ ਪਾ ਲੈਂਦਾ ਵਾ ਤੇ ਜਿਉਂ ਹੀ ਇਹ ਮਾਇਆ ਮਿਲਦੀ ਆ ਉਹਦੀ ਤ੍ਰਿਸ਼ਨਾ ਵੱਧਦੀ ਜਾਂਦੀ, ਹੋਰ ਵੀ ਹੋਰ ਇਕੱਠੀ ਕਰ ਲਈਏ, ਹੋਰ ਇਕੱਠੇ ਕਰ ਲਈਏ। ਮਾਇਆ ਦੇ ਦੇਸ਼ ਦੇ ਜੋ ਪਦਾਰਥ ਆ, ਧਨ ਪਦਾਰਥ ਆ, ਭਾਵ ਕਿ ਮਨ ਧਾਤ ਦੇ ਰਸਤੇ 'ਤੇ ਚੱਲ ਪੈਂਦਾ। ਜੋ ਦੋ ਰਸਤੇ ਆ, ਲਿਵ ਧਾਤ ਦੋ ਰਾਹ ਹੈ, ਹੁਕਮੀ ਕਾਰ ਕਮਾਏ, ਗੁਰਮੁਖ ਆਪਣਾ ਮਨ ਮਾਰਿਆ ਸ਼ਬਦ ਕਸਵੱਟੀ ਲਾਏ। ਤੇ ਮਨ ਧਾਤ ਦੇ ਰਸਤੇ, ਮਨ ਪਦਾਰਥਵਾਦੀ ਹੋ ਜਾਂਦਾ। ਤੇ ਕਹਿੰਦੇ ਵੀ ਜਿਉਂ ਹੀ ਉਹ ਇਹ ਇਹ ਰਸਤੇ 'ਤੇ ਚੱਲਦਾ, ਇਹਦੇ ਨਾਲ ਇਹਦਾ ਪਿਆਰ ਪੈ ਜਾਂਦਾ। ਜਦੋਂ ਇਹਨੂੰ ਮਾਇਆ ਮਿਲਦੀ ਆ ਤੇ ਇਹ ਇਹਦੀ ਤਮਾ ਵੱਧ ਜਾਂਦੀ ਅੰਦਰ। ਕਹਿੰਦੇ ਜੋ ਮਿਲੀਏ ਤੋ ਵਧੇ ਵਧੇਰੀ, ਇਹਦੀ ਪ੍ਰੀਤ ਹੋਰ ਵਧੇਰੀ ਵੱਧਦੀ ਜਾਂਦੀ ਵੀ ਹੋਰ ਇਕੱਠਾ ਕਰ ਲਾਂ, ਹੋਰ ਇਕੱਠਾ ਕਰ ਲਾਂ। ਕਹਿੰਦੇ ਗਲ ਚਮੜੀ ਜੋ ਛੋਡੇ ਨਹੀਂ। ਕਹਿੰਦੇ ਜੇ ਬਾਈ ਚਾਂਸ ਮੰਨ ਲਓ ਤੁਹਾਡੇ ਇਹ ਗਲ ਨਾ ਚੰਬੜ ਜੇ, ਲੱਥੇ ਹੀ ਨਾ, ਗਲ ਚਮੜੀ ਗਲ ਨਾ ਚੰਬੜ ਜੇ ਜੋ ਸੋਢੇ ਨਹੀਂ, ਤੇ ਫਿਰ ਕਹਿੰਦੇ ਤੁਸੀਂ ਕੀ ਕਰਨਾ ਵਾ, ਲਾਗ ਛੁੱਟੋ ਸਤਿਗੁਰ ਕੀ ਪਾਈ। ਕਹਿੰਦੇ ਫਿਰ ਤੁਸੀਂ ਸਤਿਗੁਰ ਦੇ ਚਰਨਾਂ ਨੂੰ ਫੜ ਲੈਣਾ ਵਾ, ਫਿਰ ਇਹ ਜਿਹੜੀ ਹੈ ਤੁਹਾਨੂੰ ਛੱਡ ਦੇਗੀ। ਤੇ ਸਤਿਗੁਰ ਦੇ ਚਰਨ ਕਿਹੜੇ ਆ? ਅਸੀਂ ਰੋਜ਼ ਪੜ੍ਹਦੇ ਹਾਂ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਹੁਣ ਉਹ ਚਰਨਾਂ ਨੂੰ ਫੜਨ ਦੇ ਲਈ ਸਾਨੂੰ ਮਾਇਆ ਤੋਂ ਉੱਪਰ ਉੱਠਣਾ ਪਏਗਾ। ਮਾਇਆ ਤੋਂ ਉੱਪਰ ਉੱਠ ਕੇ ਜਦੋਂ ਉਹਦੇ ਚਰਨ ਫੜ ਲਾਂਗੇ, ਫਿਰ ਸਾਡੇ 'ਤੇ ਪ੍ਰਭਾਵ ਨਹੀਂ ਛੱਡੇਗੀ। ਜਦੋਂ ਨਾਮ ਦੇ ਵਿੱਚ ਅਸੀਂ ਧਿਆਨ ਲਾ ਕੇ ਅੰਤਰਗਤ ਤੇ ਪੰਜ ਭੂਤਕ ਸਰੀਰ ਤੋਂ ਉੱਪਰ ਉੱਠ ਕੇ ਪੌਨੋਂ ਸੰਪਰਕ ਤੋੜ ਕੇ ਜਦੋਂ ਉਹਦੇ ਚਰਨਾਂ ਦੇ ਦੀ 'ਤੇ ਪਕੜ ਬਣਾਵਾਂਗੇ, ਫਿਰ ਇਹ ਮਾਇਆ ਜਿਹੜੀ ਹੈ ਸਾਡੇ 'ਤੇ ਵਾਰ ਨਹੀਂ ਕਰੇਗੀ। ਤੇ ਮਹਾਰਾਜ ਕਹਿੰਦੇ ਜਗ ਮੋਹਣੀ ਹਮ ਤਿਆਗ ਗਵਾਈ।
ਕਹਿੰਦੇ ਗੁਰਮੁਖ ਕਹਿ ਰਹੇ ਆ ਵੀ ਇਹ ਜੱਗ ਨੇ ਇਹਨੂੰ ਮੋਹਣੀ ਕੀਤਾ ਵਾ, ਇਹਨਾਂ ਮੋਹ ਪਾ ਲਿਆ ਵਾ, ਕਹਿੰਦੇ ਪਰ ਅਸੀਂ ਇਹਨੂੰ ਤਿਆਗ ਦਿੱਤਾ। ਜਿੱਦਾਂ ਭਗਤ ਕਬੀਰ ਜੀ ਕਹਿੰਦੇ ਕਹਿੰਦੇ ਵੀ ਇਹ ਸਾਡੇ ਕੋਲ ਵੀ ਬੜੇ ਤਰੀਕਿਆਂ ਦੇ ਨਾਲ ਆਈ, ਵੇਸ਼ ਬਣਾ ਬਣਾ ਕੇ, ਭੇਸ ਵਟਾ ਵਟਾ ਕੇ ਆਈ। ਕਹਿੰਦੇ ਪਰ ਅਸੀਂ ਪਰਵਾਹ ਨਹੀਂ ਕੀਤੀ, ਅਸੀਂ ਜਿਹੜਾ ਗੁਰੂ ਸਾਨੂੰ, ਸਾਡੇ ਗੁਰੂ ਨੇ ਜਿਹੜਾ ਸਾਨੂੰ ਆਦੇਸ਼ ਦਿੱਤਾ ਸੀ ਉਹਦੀ ਪਾਲਣਾ ਕਰਦੇ ਰਹੇ ਅਤੇ ਇਹ ਸਾਡਾ ਕੁਝ ਵੀ ਨਹੀਂ ਵਿਗਾੜ ਸਕੀ। ਅਤੇ ਕਹਿੰਦੇ ਕਬੀਰ ਆਈ ਮੁਝੇ ਪੈ ਅਨੇਕ ਕਰੇ ਕਰ ਭੇਸ, ਬੜੇ ਭੇਸ ਵਟਾ ਕੇ ਆਈ। ਕਹਿੰਦੇ ਕਦੇ ਕਿਸੇ ਰੂਪ 'ਚ ਆ ਜਾਂਦੀ ਸੀ, ਕਦੇ ਕਿਸੇ ਰੂਪ 'ਚ ਆ ਜਾਂਦੀ ਸੀ। ਉਹੀ ਕੰਮ ਸਾਡੇ ਨਾਲ ਹੁੰਦਾ। ਇਹ ਇਕੱਲਾ ਭਗਤ ਕਬੀਰ ਜੀ ਨਾਲ ਨਹੀਂ ਹੋਇਆ, ਇਹ ਸਾਰੇ ਸੰਸਾਰ ਨਾਲ ਇਹ ਹੋ ਰਿਹਾ ਵਾ, ਅਸੀਂ ਸਮਝਣਾ। ਕਹਿੰਦੇ ਕਬੀਰ ਆਈ ਮੁਝੇ ਪੈ ਅਨੇਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਕਹਿੰਦੇ ਜੋ ਉਹਨਾਂ ਮੈਨੂੰ ਆਦੇਸ਼ ਦਿੱਤਾ ਸੀ ਉਹ ਆਦੇਸ਼ ਦੀ ਪਾਲਣਾ ਕਰਕੇ ਤੇ ਮੇਰੀ ਮੈਂ ਉਹ ਆਦੇਸ਼ ਦੀ ਪਾਲਣਾ ਕੀਤੀ ਤੇ ਮੈਂ ਆਪਣੀ ਰੱਖਿਆ ਕੀਤੀ। ਗੁਰੂ ਨੇ ਮੇਰੀ ਆਪਣੇ ਆਦੇਸ਼ ਦੁਆਰਾ ਰੱਖਿਆ ਕੀਤੀ। ਸੋ ਫਿਰ ਕਹਿੰਦੇ ਵੇਖੋ ਇੱਕ ਜਗ੍ਹਾ ਇਹ ਵੀ ਕਹਿੰਦੇ ਆ, ਕਹਿੰਦੇ ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਕਹਿੰਦੇ ਤਿੰਨਾਂ ਲੋਕਾਂ ਦੇ ਜੋ ਤਰਲੋਕੀ ਦੇ ਜੀਵ ਨੇ, ਇਹਨਾਂ ਨੇ ਪਿਆਰੀ ਬਣਾਇਆ, ਇਹਨੂੰ ਪਿਆਰ ਕਰਦੇ ਨੇ। ਕਹਿੰਦੇ ਅਸੀਂ ਸਾਡੀ ਇਹ ਵੈਰਨ ਆ। ਕਿਉਂ ਵੈਰਨ ਆ? ਕਿਉਂਕਿ ਇਹ ਸਾਡੀ ਮਾਲਕ ਨੂੰ ਦੂਰੀ ਪਾ ਦਿੰਦੀ ਹੈ। ਤੇ ਫਿਰ ਇੱਥੇ ਕਹਿੰਦੇ ਜੱਗ ਮੋਹਣੀ ਹਮ ਤਿਆਗ ਗਵਾਈ, ਜਿਹੜੀ ਜੱਗ ਦੀ ਮੋਹਣੀ ਆ ਮਾਇਆ, ਇਹਨੂੰ ਹੀ ਤਿਆਗ ਦਿੱਤਾ ਵਾ। ਨਿਰਗੁਣ ਮਿਲਿਓ ਵਜੀ ਵਧਾਈ। ਕਹਿੰਦੇ ਵੀ ਹੁਣ ਤਿਆਗ ਕੇ ਤੇ ਅਸੀਂ ਉਹ ਨਿਰਗੁਣ ਨੂੰ ਮਿਲ ਲਿਆ ਵਾ। ਕਹਿੰਦੇ ਐਸੀ ਸੁੰਦਰ ਮਨ ਕੋ ਮੋਹੈ, ਬਾਟ ਘਾਟ ਗ੍ਰਹਿ ਬਨ ਬਨ ਜੋ ਹੈ। ਕਹਿੰਦੇ ਵੀ ਇੰਨੀ ਸੁੰਦਰੀ ਆ ਇਹ, ਇੰਨੀ ਮੋਹਣੀ ਆ ਵੀ ਇਹ ਕੋਈ ਜਗ੍ਹਾ ਨਹੀਂ ਛੱਡਦੀ। ਬਾਟ ਰਸਤੇ 'ਚ ਚੱਲਦਿਆਂ, ਚਾਹੇ ਘਾਟ ਪੱਤਨ 'ਤੇ, ਚਾਹੇ ਗ੍ਰਹਿ ਦੇ ਵਿੱਚ, ਘਰ ਦੇ ਵਿੱਚ ਰਹਿ ਲਓ, ਭਾਵੇਂ ਜੰਗਲਾਂ 'ਚ ਚਲੇ ਜਾਓ, ਹਰ ਜਗ੍ਹਾ ਤੁਹਾਨੂੰ ਤੱਕਦੀ ਹੈ, ਹਰ ਜਗ੍ਹਾ ਇਹ ਪ੍ਰਭਾਵ ਛੱਡਦੀ ਹੈ। ਮਹਾਰਾਜ ਇੱਕ ਜਗ੍ਹਾ ਇਹ ਵੀ ਕਹਿੰਦੇ ਨਾ, ਤਟ ਤੀਰਥ ਨਾ ਛੋਡੇ ਜੋਗ ਸੰਨਿਆਸ, ਕੁਝ ਨਹੀਂ ਛੱਡਿਆ ਇਹਨੇ। ਕਹਿੰਦੇ ਕਹਿੰਦੇ ਤਟ ਤੀਰਥ ਨਾ ਛੋਡੇ ਜੋਗ ਸੰਨਿਆਸ, ਪੜ੍ਹ ਪੜ੍ਹ ਥਾਕੇ ਵੇਦ ਅਭਿਆਸ। ਕਹਿੰਦੇ ਬੜੇ ਧਾਰਮਿਕ ਗ੍ਰੰਥਾਂ ਦਾ ਪਾਠ ਵੀ ਕਰ ਲਏ, ਪਰ ਫਿਰ ਵੀ ਮਾਇਆ ਨੇ ਛੱਡਿਆ ਨਹੀਂ। ਤੇ ਫਿਰ ਮਹਾਰਾਜ ਕਹਿੰਦੇ ਮਨ ਤਨ ਲਾਗੇ ਹੋਏ ਕੈ ਮਿੱਠੀ, ਮਿੱਠੀ ਹੋ ਕੇ ਲੱਗਦੀ ਹੈ। ਅਸੀਂ ਪੜ੍ਹਦੇ ਨਾ, ਜੈ ਸੁ ਨਹਿ ਸੁਣੀਐ ਨਹਿ ਮੁਖ ਤੇ ਬਕੀਐ ਨਹਿ ਮੋਹਿ ਉਹ ਡੀਠੀ, ਐਸੀ ਠਗੌਰੀ ਪਾਏ ਭੁਲਾਵੈ ਮਨ ਸਭ ਕੈ ਲਾਗੈ ਮੀਠੀ।
ਤੇ ਪਰ ਮਹਾਰਾਜ ਇੱਕ ਜਗ੍ਹਾ ਇਹ ਵੀ ਕਹਿ ਰਹੇ ਆ, ਕਹਿੰਦੇ ਹੁਣ ਇਹਨੂੰ ਮਿੱਠੀ ਕਰਕੇ ਤੂੰ ਇਹਦੇ ਸਵਾਦ ਲੈ ਰਿਹਾ ਵਾ, ਕਹਿੰਦੇ ਇਹਦਾ ਪਤਾ ਤਾਂ ਬਾਅਦ 'ਚ ਤੈਨੂੰ ਲੱਗੂਗਾ। ਕਹਿੰਦੇ ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਵਾਦ, ਇਹਦਾ ਸਵਾਦ ਬਾਅਦ 'ਚ ਕਹਿੰਦੇ ਪਤਾ ਲੱਗੇਗਾ। ਭਾਵ ਕਿ ਮਾਇਆ ਦੇ ਦੇਸ਼ ਵਿੱਚ ਚੱਲਦਿਆਂ ਜਿੱਧਰਲੇ ਬੰਨੇ ਮਨ ਲਾ ਲਾਂਗੇ ਉੱਧਰਲੇ ਬੰਨੇ ਹੀ ਮਨ ਜਿਹੜਾ ਵਾ ਚੱਲ ਜੇਗਾ, ਜਿੱਧਰ ਇਹ, ਕਿਉਂਕਿ ਇਹ ਸਾਰੀ ਧਿਆਨ ਦੀ ਖੇਡ ਆ, ਕਿਉਂਕਿ ਇਹ ਸਾਰੀ ਧਿਆਨ ਦੀ ਖੇਡ ਆ। ਸੋ ਇਸ ਕਰਕੇ ਜਿਨ੍ਹਾਂ ਦਾ ਮਨ ਮਾਇਆ 'ਚ ਲੱਗ ਜਾਂਦਾ ਵਾ ਉਹ ਫਿਰ ਮਾਲਕ ਨੂੰ ਟੁੱਟ ਜਾਂਦੇ ਆ। ਤੇ ਕਹਿੰਦੇ ਮਨ ਤਨ ਲਾਗੇ ਹੋਏ ਕੈ ਮੀਠੀ, ਗੁਰ ਪ੍ਰਸਾਦ ਮੈਂ ਖੋਟੀ ਡੀਠੀ। ਕਹਿੰਦੇ ਵੀ ਮੈਂ ਆਪਣੇ ਗੁਰੂ ਦੀ ਕਿਰਪਾ ਨਾਲ ਭਾਵੇਂ ਵੇਖ ਲਿਆ ਮੈਂ ਵੀ ਇਹ ਤਾਂ ਖੋਟੀ ਆ, ਇਹ ਤਾਂ ਬੜੀ ਖੋਟੀ ਹੈ ਸਾਡੇ ਲਈ। ਕਹਿੰਦੇ ਅਗਰਕ ਉਸਕੇ ਬੜੇ ਠਕਾਊ, ਉਹਦੇ ਅੱਗੇ ਲੱਗ ਕੇ ਤੁਰਨ ਵਾਲੇ ਜਿਹੜੇ ਮਾਇਆ ਦੇ ਨਾ, ਕਹਿੰਦੇ ਉਹ ਵੀ ਵੱਡੇ ਠੱਗ ਨੇ। ਉਹ ਜਿਹੜੇ ਅਗਰਕ ਨੇ ਇਹਦੇ ਇਹਦੇ ਅੱਗੇ ਲੱਗ ਕੇ ਚੱਲਣ ਵਾਲੇ ਜਿਹੜੇ ਆ, ਕਹਿੰਦੇ ਉਹ ਇੰਨੇ ਠੱਗ ਨੇ, ਉਹ ਆਪਣੇ ਆਪਣੀ ਆਈ 'ਤੇ ਆ ਜਾਣ ਤਾਂ ਆਪਣੇ ਮਾਂ ਬਾਪ ਨੂੰ ਨਹੀਂ ਛੱਡਦੇ। ਕਹਿੰਦੇ ਅਗਰਕ ਉਸਕੇ ਬੜੇ ਠਗਾਊ, ਛੋਡੇ ਨਾ ਹੀ ਬਾਪ ਨਾ ਮਾਊ। ਆਪਣੀ ਮਾਂ ਬਾਪ ਨੂੰ ਨਹੀਂ ਛੱਡਦੇ, ਉਹਨਾਂ ਨੂੰ ਠੱਗ ਲੈਂਦੇ ਆ ਜਦੋਂ ਉਹਦਾ ਪ੍ਰਭਾਵ ਪੈ ਜਾਂਦਾ। ਤਾਂ ਹੀ ਕਹਿੰਦੇ ਨੇ ਲੋਭੀ ਕਾ ਵਿਸਾਹੋ ਨਾ ਕੀਜੈ, ਜੇ ਕਾ ਭਾਰਤ ਸਾਹਿਬ ਦਾ ਵਸਾਹ ਨਾ ਕਰਿਓ। ਲੋਭ ਲਹਿਰ ਜਿਉ ਸਵਾਨ ਹਲਕ ਹੈ, ਕਹਿੰਦੇ ਵੀ ਜਿੱਦਾਂ ਲੋਭ ਲਹਿਰ ਦੇ ਵਿੱਚ ਆ ਕੇ ਇੱਕ ਹਲਕ ਲਹਿਰ ਚੱਲਦੀ ਕੁੱਤੇ ਦੇ ਅੰਦਰ, ਇੱਦਾਂ ਹੀ ਕਹਿੰਦੇ ਵੀ ਜਿਹੜਾ ਜਿਉਂ ਕੂਕਰ ਹਰਕਾਇਆ ਧਾਵੇ ਦਹਿ ਦਿਸ ਜਾਏ। ਕਹਿੰਦੇ ਲੋਭੀ ਜੰਤ ਨਾ ਜਾਣੀ ਭਖ ਭਖ ਸਭ ਖਾਏ। ਇੱਦਾਂ ਹੀ ਫਿਰ ਮਨ ਦੀ ਹਾਲਤ ਹੋ ਜਾਂਦੀ ਸਾਡੇ ਦੀ। ਕਹਿੰਦੇ ਵੀ ਛੋੜੈ ਨਾਹੀ ਬਾਪ ਨਾ ਮਾਊ, ਮੇਲੀ ਆਪਣੇ ਉਨਲੇ ਬਾਂਧੇ। ਇਹ ਮੇਲੀ ਕੌਣ ਆ? ਕਹਿੰਦੇ ਮੇਲੀ ਆਪਣੇ ਉਨਲੇ ਬਾਂਧੇ, ਸਾਡੇ ਮੇਲੀ ਜਿਹੜੇ ਆ ਸਾਡੇ ਨਾਲ ਮਿਲ ਕੇ ਚੱਲਦੇ ਜਿਹੜੇ ਕੌਣ ਨੇ ਸਾਡੇ ਮੇਲੀ ਕੌਣ ਨੇ? ਮਨ ਦੇ ਮੇਲੀ ਕੌਣ ਨੇ ਜਿਹੜੇ ਮਨ ਦੇ ਸਾਥ ਚੱਲਦੇ ਨੇ ਚੌਵੀ ਘੰਟੇ?
ਗਿਆਨ ਇੰਦਰ।
ਗਿਆਨ ਇੰਦਰੇ ਕਰਮ ਇੰਦਰੇ, ਗਿਆਨ ਇੰਦਰੇ ਤੇ ਕਰਮ ਇੰਦਰੇ। ਗਿਆਨ ਇੰਦਰੇ ਉਹਦੇ ਸਲਾਹਕਾਰ ਨੇ, ਕਰਮ ਇੰਦਰੇ ਉਹਦੇ ਕਰਿੰਦੇ ਜਿਨ੍ਹਾਂ ਕੋਲ ਕੰਮ ਲੈਂਦਾ। ਕਹਿੰਦੇ ਉਹਨਾਂ ਨੂੰ ਬੰਨ੍ਹ ਰੱਖਿਆ ਨੇ, ਕਬਜ਼ੇ 'ਚ ਕਰ ਰੱਖਿਆ ਉਹਨਾਂ ਨੂੰ। ਗਿਆਨ ਇੰਦਰੇ ਕਰਮ ਇੰਦਰੇ ਜਿਹੜੇ ਆ, ਜੋ ਅਸੀਂ ਇਹਨਾਂ ਅੱਖਾਂ ਨਾਲ ਦੇਖਣਾ ਉਹ ਅਸੀਂ ਨਹੀਂ ਦੇਖਦੇ, ਜੋ ਕੰਨਾਂ ਨਾਲ ਸੁਣਨਾ ਉਹ ਨਹੀਂ ਸੁਣਦੇ। ਵੇਖੋ ਆਨੰਦ ਸਾਹਿਬ 'ਚ ਅਸੀਂ ਪੜ੍ਹਦੇ ਆ ਨਾ, ਅੱਖਾਂ ਕਾਹਲੀ ਲਾਈਆਂ, ਕੰਨ ਕਾਹਲੀ ਲਾਏ ਆ, ਰਸਨਾ ਕਾਹਲੀ ਲਾਈ ਆ। ਭਾਵ ਕਿ ਅਸੀਂ ਉਲਟਾ ਚੱਲਦੇ ਆ, ਇਹਨਾਂ ਨੇ ਬੰਨ੍ਹ ਲਿਆ, ਇਹਨਾਂ ਸਾਡੇ ਜਿਹੜਾ ਇਹਨਾਂ 'ਤੇ ਵੀ ਜਾਲ ਪਾ ਲਿਆ, ਸਲਾਹਕਾਰਾਂ 'ਤੇ ਵੀ। ਕਹਿੰਦੇ ਨੈਣੋ ਨੀਂਦ ਪਰ ਦ੍ਰਿਸ਼ਟ ਪਰ ਦ੍ਰਿਸ਼ਟ ਵਿਕਾਰ ਸਰਵਣ ਸੋਏ ਸੁਣ ਨਿੰਦ ਵਿਚਾਰ। ਫਿਰ ਅੱਗੇ ਕੀ ਕਹਿੰਦੇ, ਰਸਨਾ ਸੋਈ ਲੋ ਮੀਠੇ ਸਾਦ ਮਨ ਸੋਇਆ ਮਾਇਆ ਵਿਸਮਾਦ। ਬਚਿਆ ਕੌਣ? ਸਾਰੇ ਹੀ ਸੌਂ ਗਏ, ਸਲਾਹਕਾਰ ਵੀ ਸੌਂ ਗਏ, ਮਨ ਰਾਜਾ ਵੀ ਸੌਂ ਗਿਆ। ਕਹਿੰਦੇ ਮਨ ਸੋਇਆ ਮਾਇਆ ਵਿਸਮਾਦ, ਕਹਿੰਦੇ ਇਸ ਗ੍ਰਹਿ ਮੈਂ ਕੋਈ ਜਾਗਤ ਰਹੈ ਸਾਬਤ ਵਸਤ ਉਹ ਆਪਣੀ ਲਹੈ। ਕਹਿੰਦੇ ਜੇ ਕੋਈ ਜਾਗੇਗਾ ਤਾਂ ਉਹ ਵਸਤ ਦੀ ਪ੍ਰਾਪਤ ਕਰੇਗਾ।
ਤੇ ਹੁਣ ਜਾਗਣ ਦਾ ਤਰੀਕਾ ਸਾਨੂੰ ਗੁਰਬਾਣੀ 'ਚ ਦੱਸਿਆ ਗੁਰੂ ਸਾਹਿਬਾਂ ਨੇ, ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਜੇ ਜਗਾ ਲਾਂਗੇ ਠੀਕ ਆ, ਨਹੀਂ ਜਗਾਵਾਂਗੇ ਤਾਂ ਫਿਰ ਉਹਨਾਂ ਜਗਾ ਹੀ ਲੈਣਾ, ਫਿਰ ਉਹ ਦੂਸਰਾ ਤਰੀਕਾ ਵਰਤਣਗੇ। ਜੇ ਤਾਂ ਅੱਜ ਸਿਮਰਨ ਕਰਕੇ ਜਗਾ ਲਾਂਗੇ ਠੀਕ ਆ, ਨਹੀਂ ਤਾਂ ਫਿਰ ਦੂਸਰਾ ਤਰੀਕਾ ਵਰਤਣਗੇ। ਦੂਸਰਾ ਤਰੀਕਾ ਕਿਹੜਾ ਵਾ? ਜਮ ਕੋ ਡੰਡ ਪਰਿਓ ਸਿਰ ਉੱਪਰ ਤਬ ਸੋਵਤ ਤੇ ਜਾਗਿਓ। ਕਹਿੰਦੇ ਕਹਾਂ ਹੋਤ, ਕਹਿੰਦੇ ਅਬ ਕੈ ਪਛਤਾਏ ਛੂਟਤ ਨਾਹਿ ਭਾਗਿਓ। ਹੁਣ ਦੋਵਾਂ ਚੋਂ ਕਿਹੜਾ ਤਰੀਕਾ ਅਸੀਂ ਅਪਣਾਉਣਾ ਵਾ ਉਹ ਸਾਡੇ ਤੇ ਹੁਣ ਵੀ ਆਪਾਂ ਕਿਹੜੇ ਤਰੀਕੇ ਨਾਲ ਜਗਾਉਣਾ ਆਪਣੇ ਮਨ ਨੂੰ, ਚਾਹੇ ਉਹਨਾਂ ਕੋਲ ਡੰਡੇ ਖਾ ਕੇ ਜਾਗਣਾ ਵਾ ਤੇ ਚਾਹੇ ਅਸੀਂ ਸਿਮਰਨ ਕਰਕੇ ਜਾਗਣਾ, ਕੰਮ ਦੋ ਹੀ ਆ। ਹੁਣ ਇਹ ਸਾਡੇ ਤੇ ਆ, ਸਾਡੇ ਮਨ ਨੇ ਇਸ ਚੀਜ਼ ਤੇ ਨਿਰਣਾ ਕਰਨਾ ਵਾ ਵੀ ਆਪਾਂ ਕਿੱਦਾਂ ਜਾਗਣਾ। ਤੇ ਮਹਾਰਾਜ ਕਹਿੰਦੇ ਮੇਲੀ ਆਪਣੇ ਉਨਲੇ ਬੰਨ੍ਹਦੇ, ਵੀ ਜਿਹੜੇ ਸਾਡੇ ਮੇਲੀ ਆ, ਸੰਗੀ ਆ, ਉਹਨਾਂ ਨੂੰ ਇਹਨਾਂ ਬੰਨ੍ਹ ਰੱਖਿਆ ਵਾ। ਤੇ ਮਹਾਰਾਜ ਕਹਿੰਦੇ ਗੁਰ ਕਿਰਪਾ ਤੇ ਮੈਂ ਸਗਲੇ ਸਾਧੇ, ਸਾਧ ਲਏ ਇਹਨਾਂ ਨੂੰ ਗੁਰੂ ਦੀ ਕਿਰਪਾ ਦੁਆਰਾ ਮੈਂ ਕਾਬੂ ਕਰ ਲਿਆ, ਆਪਣੇ ਗਿਆਨ ਇੰਦਰੀ ਕਰਮ ਇੰਦਰੀਆਂ ਨੂੰ ਕਾਬੂ ਕਰ ਲਿਆ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ। ਕਹਿੰਦੇ ਅਬ ਮੇਰੋ ਮਨ ਭਇਆ ਆਨੰਦ, ਭਉ ਚੂਕਾ ਟੂਟੇ ਸਭ ਫੰਦ, ਸਾਰੇ ਫਾਹੇ ਲਾ ਤੇ। ਕਹਿੰਦੇ ਹੁਣ ਕੋਈ ਕਿਸੇ ਪ੍ਰਕਾਰ ਦਾ ਮੈਨੂੰ ਡਰ ਨਹੀਂ ਰਹਿ ਗਿਆ ਤੇ ਹੁਣ ਮੇਰਾ ਮਨ ਆਨੰਦ 'ਚ ਰਹਿੰਦਾ। ਇਹ ਗੁਰਮੁਖ ਦੱਸ ਰਹੇ ਨੇ, ਕਹਿੰਦੇ ਵੀ ਸਾਡਾ ਮਨ ਹੁਣ ਆਨੰਦ 'ਚ ਰਹਿੰਦਾ ਵਾ, ਸਾਨੂੰ ਹੁਣ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਆ, ਕਿਉਂਕਿ ਅਸੀਂ ਜਪ ਜਪ ਕੇ ਉਹਨੂੰ ਆਪਣਾ ਡਰ ਖਤਮ ਕਰ ਲਿਆ। ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ। ਤੇ ਫਿਰ ਕਹਿੰਦੇ ਲਾਸਟ 'ਚ ਕਹਿੰਦੇ ਕਹੋ ਨਾਨਕ ਜਾ ਸਤਿਗੁਰ ਪਾਇਆ, ਘਰ ਸਗਲਾ ਮੈਂ ਸੁਖੀ ਵਸਾਇਆ। ਕਹਿੰਦੇ ਸਗਲਾ ਘਰ ਜਿੰਨਾ ਪਰਿਵਾਰ 'ਚ ਜੀਅ ਵਸਦੇ ਆ, ਗਿਆਨ ਇੰਦਰੀਆਂ ਵਾਲਾ ਪਰਿਵਾਰ, ਕਰਮ ਇੰਦਰੀਆਂ ਵਾਲਾ ਪਰਿਵਾਰ, ਜੋ ਜੀਵ ਸੂਖਮ ਵਸਦੇ ਆ, ਕਹਿੰਦੇ ਸਾਰਾ ਘਰ ਮੇਰਾ ਵਾ ਜਿਹੜਾ ਸੁਖੀ ਸੁਖੀ ਵਸਣਾ ਸ਼ੁਰੂ ਹੋ ਗਿਆ। ਕਹਿੰਦੇ ਘਰ ਸਗਲਾ ਮੈਂ ਸੁਖੀ ਵਸਾਇਆ। ਸੋ ਇਸ ਕਰਕੇ ਜੇ ਅਸੀਂ ਵੀ ਆਪਣੇ ਘਰ ਨੂੰ ਸੁਖੀ ਵਸਾਉਣਾ ਵਾ ਤਾਂ ਫਿਰ ਮਹਾਰਾਜ ਕਹਿੰਦੇ ਆ ਵੀ ਇਹ ਜਿਹੜਾ ਪਰਮਾਤਮਾ ਦਾ ਨਾਮ ਆ, ਜਿਹੜਾ ਗੁਰੂ ਦੀ ਸ਼ਰਨ ਆ, ਉਹ ਸ਼ਰਨ 'ਚ ਆਉਣਾ ਪਏਗਾ। ਨਹੀਂ ਤਾਂ ਮਾਇਆ ਮਹਾਰਾਜ ਕਹਿੰਦੇ ਇੰਨੀ ਪ੍ਰਭਾਵਸ਼ਾਲੀ ਆ ਵੀ ਇਹਨੇ ਖੰਡ ਬ੍ਰਹਮੰਡ ਨਹੀਂ ਛੱਡੇ, ਹਰ ਜਗ੍ਹਾ ਇਹ ਆਪਣਾ ਵਾਰ ਕਰਦੀ ਆ। ਕਹਿੰਦੇ ਜਿਨ ਮੋਹੇ ਖੰਡ ਬ੍ਰਹਮੰਡ ਤਾਹੂ ਮੈਂ ਪਾਓ। ਕਹਿੰਦੇ ਜਿਹਨੇ ਜਿਹੜੀ ਮਾਇਆ ਨੇ ਖੰਡ ਬ੍ਰਹਮੰਡ ਮੋਹੇ ਹੋਏ ਆ, ਉਹਦੇ ਵੱਸ ਮੇਰਾ ਮਨ ਵੀ ਪੈ ਗਿਆ। ਤੇ ਬੇਨਤੀ ਕਰਦੇ ਨੇ ਰਾਖ ਲੈ ਇਹੋ ਬਿਖਈ ਜੀਓ ਦੇਹੋ ਆਪਣਾ ਨਾਉ। ਕਹਿੰਦੇ ਵੀ ਮਹਾਰਾਜ ਇਹ ਬਿੱਖ ਰੂਪੀ ਸਾਗਰ ਆ ਜਿਹੜਾ, ਇਹ ਚੋਂ ਕਹਿੰਦੇ ਹੁਣ ਤੁਸੀਂ ਮੈਨੂੰ ਕੱਢਣਾ ਵਾ ਆਪਣਾ ਨਾਮ ਦੇ ਕੇ। ਕਹਿੰਦੇ ਮੈਂ ਵੀ ਇਹਦੇ ਵੱਸ ਪੈ ਗਿਆ ਵਾਂ ਤੇ ਇੱਥੋਂ ਹੁਣ ਤੁਸੀਂ ਕੱਢਣਾ। ਤੇ ਕਹਿੰਦੇ ਜਾ ਤੇ ਨਾਹੀ ਕੋ ਸੁਖੀ ਤਾਂ ਕੈ ਪਾਛੇ ਜਾਓ।
ਕਹਿੰਦੇ ਸਾਡੇ ਮਨ ਦਾ ਐਸਾ ਸੁਭਾਅ ਬਣ ਗਿਆ ਵਾ, ਜਦ ਕਿ ਪਤਾ ਵੀ ਹੈ ਵੀ ਇਹ ਮਾਇਆ ਦੇ ਦੇਸ਼ ਵਿੱਚ ਰਹਿ ਕੇ ਇਹਦੇ ਨਾਲ ਜੁੜ ਕੇ ਕੋਈ ਸੁਖੀ ਨਹੀਂ ਰਹਿ ਸਕਦਾ, ਕਹਿੰਦੇ ਫਿਰ ਵੀ ਇਹਦਾ ਪਿੱਛਾ ਕਰਦਾ, ਫਿਰ ਮਾਇਆ ਦੇ ਪਿੱਛੇ ਭੱਜਦਾ ਵਾ। ਕਹਿੰਦੇ ਜਾ ਤੇ ਨਾਹੀ ਕੋ ਸੁਖੀ ਤਾ ਕੇ ਪਾਛੇ ਜਾਓ, ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਓ। ਜਿਹਨੇ ਸਾਡੇ ਸਾਥ ਨਹੀਂ ਨਿਭਣਾ, ਜਿਹਨੇ ਸਾਡਾ ਸਾਥ ਛੱਡ ਜਾਣਾ ਵਾ, ਕਹਿੰਦੇ ਉਹਨੂੰ ਬਾਰ-ਬਾਰ ਉਹਦੇ ਨਾਲ ਲਪਟਦਾ ਮਨ ਜਿਹੜਾ ਸਾਡਾ, ਬਾਰ-ਬਾਰ ਉਹ ਮਾਇਆ ਦੇ ਨਾਲ ਲਪਟਦਾ। ਤੇ ਫਿਰ ਲਾਸਟ 'ਚ ਕਹਿੰਦੇ ਕਰੋ ਕਿਰਪਾ ਕਰੁਣਾ ਪਤੇ ਤੇਰੇ ਹਰ ਗੁਣ ਗਾਓ। ਕਹਿੰਦੇ ਵੀ ਤੂੰ ਕਿਰਪਾ ਕਰ ਮਹਾਰਾਜ, ਸਾਨੂੰ ਇਹ ਬਖਸ਼ਿਸ਼ ਕਰ ਵੀ ਅਸੀਂ ਤੇਰੇ ਗੁਣ ਗਾਈਏ। ਤੇ ਤੇਰੇ ਗੁਣ ਗਾਉਣ ਦੇ ਲਈ ਕੀ ਕਰੀਏ? ਕਹਿੰਦੇ ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਕਹਿੰਦੇ ਵੀ ਮੈਨੂੰ ਸੰਗਤ ਦੇ ਵਿੱਚ ਸਮਾਉਣਾ ਬਖਸ਼ਿਸ਼ ਕਰ, ਇਹ ਸਾਡੀ ਤੇਰੇ ਅੱਗੇ ਬੇਨਤੀ ਹੈ। ਇਹ ਕੀ ਆ ਮਹਾਰਾਜ? ਕਹਿੰਦੇ ਸਾਡੀ ਬੇਨਤੀ ਆ ਵੀ ਤੂੰ ਸਾਧ ਸੰਗਤ ਦੇ ਵਿੱਚ ਸਾਨੂੰ ਸਾਡਾ ਸਮਾਉਣਾ ਕਰ, ਵੀ ਸਾਧ ਸੰਗਤ ਦੇ ਵਿੱਚ ਅਸੀਂ ਮਿਲ ਕੇ ਰਹੀਏ। ਫਿਰ ਵੇਖੋ ਮਹਾਰਾਜ ਫਿਰ ਇੱਕ ਜਗ੍ਹਾ ਇਹ ਵੀ ਸਮਝਾਉਂਦੇ ਆ, ਕਹਿੰਦੇ ਰਾਜ ਮਿਲਕ ਜੋਬਨ ਗ੍ਰਹਿ ਸੋਭਾ ਰੂਪਵੰਤ ਜਵਾਨੀ, ਬਹੁਤ ਦਰਬ ਹਸਤੀ ਔਰ ਘੋੜੇ ਲਾਖ ਲਾਖ ਬੈਆਨੀ। ਕਹਿੰਦੇ ਵੀ ਤੈਨੂੰ ਰਾਜ ਭਾਗ ਮਿਲ ਜੇ, ਚੰਗੀ ਜ਼ਮੀਨ ਹੋਵੇ ਤੇਰੇ ਕੋਲ, ਚੰਗਾ ਜੋਬਨ ਹੋਵੇ, ਵਧੀਆ ਗ੍ਰਹਿ ਹੋਵੇ, ਘਰ ਹੋਵੇ, ਚੰਗੀ ਸੋਭਾ ਹੋਵੇ ਸੰਸਾਰ 'ਚ, ਰੂਪਵੰਤ ਹੋਵੇ ਤੂੰ, ਭਾਵ ਕਿ ਤੇਰੇ ਕੋਲ ਚੰਗੇ ਘੋੜੇ ਹੋਣ, ਵਧੀਆ ਅੱਜ ਦੇ ਸਮੇਂ ਦੇ ਹਿਸਾਬ ਨਾਲ ਤੁਸੀਂ ਲਾ ਲਓ ਵੀ ਚੰਗੀਆਂ ਗੱਡੀਆਂ ਮੋਟਰਾਂ ਹੋਣ, ਚੰਗੇ ਸਾਧਨ ਹੋਣ, ਲੱਖਾਂ ਲੱਖਾਂ ਦੇ ਖਰੀਦੇ ਹੋਣ ਤੂੰ, ਲੱਖਾਂ ਰੁਪਈਆਂ ਦੇ ਖਰੀਦੇ ਹੋਣ। ਕਹਿੰਦੇ ਪਰ ਇਹਦੇ ਵਿੱਚੋਂ ਜੇ ਤੂੰ ਇਹਦੇ ਨਾਲ ਮੋਹ ਪਾ ਕੇ ਬੈਠਾ ਰਹਿੰਦਾ ਵਾ, ਤੇ ਕਹਿੰਦੇ ਆਗੈ ਦਰਗਹਿ ਕਾਮ ਨਾ ਆਵੈ ਛੋੜ ਚੱਲੈ ਅਭਿਮਾਨੀ। ਕਹਿੰਦੇ ਵੀ ਕੋਈ ਵੀ ਇਹਦੇ ਚੋਂ ਕੰਮ ਨਹੀਂ ਆਉਣਾ ਤੇਰੇ, ਤੈਨੂੰ ਇਹ ਛੱਡ ਕੇ ਜਾਣਾ ਪਏਗਾ। ਭਾਵ ਕਿ ਦਰਗਾਹ ਦੇ ਵਿੱਚ ਤੇਰੇ ਕੋਈ ਵੀ ਕੰਮ ਆਉਣ ਵਾਲੀ ਚੀਜ਼ ਨਹੀਂ ਹੈਗੀ ਇਹਦੇ ਵਿੱਚ, ਜੇ ਤੂੰ ਇਹਦੇ ਨਾਲ ਮੋਹ ਲਾ ਮੋਹ ਪਾ ਲੈਂਦਾ ਵਾ, ਜੇ ਇਹਨਾਂ 'ਚ ਚਿੱਤ ਲਾ ਲੈਂਦਾ ਵਾ, ਤੇ ਫਿਰ ਮਹਾਰਾਜ ਕਹਿੰਦੇ ਕਹਿੰਦੇ ਕਾਹੇ ਰੇ, ਕਹਿੰਦੇ ਕਾਹੇ ਏਕ ਬਿਨਾਂ ਚਿੱਤ ਲਾਈਏ, ਵੀ ਇੱਕ ਤੋਂ ਬਿਨਾਂ, ਉਹ ਪਰਮਾਤਮਾ ਤੋਂ ਬਿਨਾਂ ਕਿਉਂ ਇਹਦੇ ਵਿੱਚ ਤੁਸੀਂ ਚਿੱਤ ਲਾਉਂਦੇ ਹੋ? ਕਹਿੰਦੇ ਊਠਤ ਬੈਠਤ ਸੋਵਤ ਜਾਗਤ ਸਦਾ ਹਰ ਹਰ ਧਿਆਈਏ। ਕਹਿੰਦੇ ਇਹ ਕਰਕੇ ਗੱਲ ਸਮਝਣਾ ਕਰੋ ਵੀ ਤੁਸੀਂ ਇਹਦੇ ਵਿੱਚ ਚਿੱਤ ਨਹੀਂ ਜੋੜਨਾ, ਤੁਸੀਂ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹ ਮਾਲਕ ਦਾ ਸਿਮਰਨ ਕਰਨਾ, ਉਹਦੇ ਵਿੱਚ ਸੁਰਤ ਜੋੜ ਕੇ ਰੱਖਣੀ। ਤੇ ਮਹਾਰਾਜ ਕਹਿੰਦੇ ਮਹਾ ਬਚਿੱਤਰ ਸੁੰਦਰ ਅਖਾਰੇ ਰਨ ਮੈਂ ਜਿੱਤੇ ਪਵਾੜੇ, ਹੋ ਮਾਰੋ ਹੋ ਬੰਧੋ ਛੋਡੋ ਮੁਖ ਤੇ ਇਹ ਬਵਾੜੇ।
ਕਹਿੰਦੇ ਵੀ ਰਣ ਭੂਮੀ ਦੇ ਵਿੱਚ ਲੜਾਈਆਂ ਝਗੜੇ ਕਰਕੇ ਤੂੰ ਜਿੱਤ ਹਾਸਲ ਕਰਕੇ ਤੇ ਤੂੰ ਇਹ ਹਉਮੈ ਕਰੇ ਵੀ ਮੈਂ ਕਿਸੇ ਨੂੰ ਬੰਦੀ ਬਣਾ ਸਕਦਾ ਵਾਂ, ਕਿਸੇ ਨੂੰ ਮਾਰ ਸਕਦਾ ਵਾਂ, ਆਪਣੇ ਮੁਖ ਤੋਂ ਇਹ ਬਕੇ ਤੂੰ ਵੀ ਆਪਣੇ ਮੁਖ ਤੋਂ ਇਹ ਤਬਾਹੀ ਦੇ ਬੋਲ ਜਿਹੜੇ ਆ ਬਕੇ ਜੇ। ਤੇ ਕਹਿੰਦੇ ਫਿਰ ਕੀ ਆ? ਕਹਿੰਦੇ ਆਇਆ ਹੁਕਮ ਪਾਰ ਬ੍ਰਹਮ ਕਾ ਛੋੜ ਚੱਲਿਆ ਇੱਕ ਦਿਹਾੜੇ। ਕਹਿੰਦੇ ਵੀ ਸਭ ਕੁਝ ਤੈਨੂੰ ਛੱਡ ਕੇ ਜਾਣਾ ਪੈਣਾ ਜਿੱਦਣ ਉਹਦਾ ਹੁਕਮ ਆ ਗਿਆ ਵੀ ਇਹ ਕੁਝ ਵੀ ਤੇਰੇ ਨਾਲ ਨਿਭਣਾ ਨਹੀਂ ਆ। ਤੇ ਫਿਰ ਮਹਾਰਾਜ ਕੀ ਕਹਿੰਦੇ? ਕਰਮ ਧਰਮ ਜੁਗਤ ਬਹੁ ਕਰਤਾ ਕਰਨੇ ਹਾਰ ਨਾ ਜਾਣੈ, ਉਪਦੇਸ਼ ਕਰੈ ਆਪ ਨਾ ਕਮਾਵੈ ਤਤ ਸ਼ਬਦ ਨਾ ਪਛਾਨੈ। ਤਤ ਸ਼ਬਦ, ਹੁਣ ਤਤ ਸ਼ਬਦ ਕਿਹੜਾ ਵਾ? ਇਹ ਹੈ ਨਾਮ, ਜਿਹੜਾ ਸ਼ਬਦ ਜਿਹਨੂੰ ਕਹਿੰਦੇ ਆ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾਂ। ਇੱਕ ਸ਼ਬਦ, ਇਹਨੂੰ ਇੱਕ ਸ਼ਬਦ ਵੀ ਕਹਿ ਦਿੱਤਾ, ਜਿਹਨੂੰ ਕਹਿੰਦੇ ਆ ਤੇਰਾ ਏਕ ਨਾਮ ਤਾਰੇ ਸੰਸਾਰ, ਜਿਹਨੂੰ ਕਹਿੰਦੇ ਆ ਗੁਰਮੁਖ ਕੋਟ ਆਧਾਰ ਦਾ ਦੇ ਨਾਮੈ ਏਕ ਕਣੀ। ਫਿਰ ਕਹਿੰਦੇ ਆ ਤੂੰ ਉਪਦੇਸ਼ ਕਰਦਾ ਵਾਂ ਪਰ ਆਪ ਨਹੀਂ ਕਮਾਉਂਦਾ। ਹੋਰਨਾਂ ਨੂੰ ਕਹਿੰਦੇ ਤੂੰ ਧਰਮ ਦਾ ਉਪਦੇਸ਼ ਕਰਦਾ ਵਾਂ ਪਰ ਆਪ ਨਹੀਂ ਕਮਾਉਂਦਾ ਤੇ ਤੈਨੂੰ ਸ਼ਬਦ ਦੀ ਸਾਰ ਨਹੀਂ ਆ, ਤੂੰ ਸ਼ਬਦ ਦੇ ਪਾਰੋਂ ਨਹੀਂ ਜਾਣਦਾ, ਨਾਮ ਦਾ ਤੈਨੂੰ ਭੇਦ ਨਹੀਂ ਆ। ਤੇ ਬਾਹਰੀ ਤੌਰ 'ਤੇ ਅਨੇਕਾਂ ਭਾਵ ਤਰੀਕਿਆਂ ਦੇ ਨਾਲ ਜੋ ਜਿੱਦਾਂ ਅਸੀਂ ਕਹਿ ਦਿੰਦੇ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਬਾਹਰੀ ਤੌਰ 'ਤੇ ਜੋ ਜੋ ਧਰਮ ਦੇ ਨਾਮ 'ਤੇ ਅਡੰਬਰ ਰਚਦਾ ਵਾਂ, ਤੇ ਕਹਿੰਦੇ ਨਾਂਗੋ ਨਾਂਗਾ ਆਇਆ ਨਾਂਗੋ ਜਾਸੀ ਜਿਉ ਹਸਤੀ ਖਾਕ ਸਾਨੈ। ਜਿੱਦਾਂ ਹਸਤੀ ਜਿਹੜਾ ਵਾ ਇਸ਼ਨਾਨ ਕਰਕੇ ਆਪਣੇ ਸਿਰ 'ਚ ਮਿੱਟੀ ਆਪ ਹੀ ਪਾ ਲੈਂਦਾ, ਖਾਕ ਪਾ ਲੈਂਦਾ ਵਾ। ਕਹਿੰਦੇ ਇਹ ਤਾਂ ਇੱਦਾਂ ਵਾ ਵੀ ਤੂੰ ਆਪਣੇ ਸਿਰ 'ਚ ਖਾਕ ਪਾ ਰਿਹਾ ਵਾ। ਕਹਿੰਦੇ ਜਾਣਾ ਤਾਂ ਇੱਥੋਂ ਨੰਗਾ ਵਾ ਤੇ ਨੰਗਾ ਹੀ ਆਇਆ ਵਾ ਤੇ ਨੰਗਾ ਹੀ ਇੱਥੋਂ ਜਾਣਾ ਵਾ। ਕਹਿੰਦੇ ਇਸ ਕਰਕੇ ਇਹ ਗੱਲ ਨੂੰ ਮਨ 'ਚ ਧਾਰਨ ਕਰ ਲਓ, ਕਿਹੜੀ ਨੂੰ? ਸੰਤ ਸੱਜਣ ਸੁਣੋ ਸਭ ਮੀਤਾ, ਝੂਠਾ ਇਹੋ ਪਸਾਰਾ। ਜਿੰਨਾ ਵੀ ਇਹ ਪਸਾਰਾ ਵਾ ਸਾਰਾ ਝੂਠ ਦਾ ਵਾ। ਇਹ ਰਚਨਾ ਜਿਹੜੀ ਆ ਝੂਠ ਆ, ਸੱਚ ਨਹੀਂ ਆ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹਿ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਪੀਤ। ਜਿਹੜੀ ਚੀਜ਼ ਥਿਰ ਨਹੀਂ ਰਹਿਣ ਵਾਲੀ, ਜੇ ਉਹਦਾ ਸੰਗ ਕਰਾਂਗੇ ਤੇ ਕੋਈ ਵੀ ਉਹਦਾ ਲਾਭ ਨਹੀਂ ਹੁੰਦਾ। ਤਾਂ ਮਹਾਰਾਜ ਕਹਿੰਦੇ ਸੰਤ ਸੱਜਣ ਸੁਣੋ ਸਭ ਮੀਤਾ, ਝੂਠਾ ਇਹੋ ਪਸਾਰਾ। ਇਹ ਪਸਾਰਾ ਜਿਹੜਾ ਸਭ ਝੂਠ ਦਾ ਵਾ। ਮੇਰੀ ਮੇਰੀ ਕਰ ਕਰ ਡੁੱਬੇ ਖੱਪ ਖੱਪ ਮੋਏ ਗਵਾਰਾ। ਕਹਿੰਦੇ ਫਿਰ ਵੀ ਇਹ ਮੇਰੀ ਮੇਰੀ ਕਰੀ ਜਾਂਦੇ ਆ ਤੇ ਇੱਥੇ ਹੀ ਖੱਪਦੇ ਰਹਿੰਦੇ, ਮਾਇਆ ਦੇ ਵਿੱਚ ਖੱਪ ਖੱਪ ਕੇ ਮਰ ਜਾਂਦੇ ਆ। ਇਹ ਗਵਾਰ ਜਿਹੜੇ ਆ ਕਹਿੰਦੇ ਖੱਪ ਖੱਪ ਕੇ ਮਰ ਜਾਂਦੇ ਆ, ਫਿਰ ਇਹ ਖਵਾਰ ਹੁੰਦੇ ਨੇ ਚੁਰਾਸੀ ਲੱਖ ਜੂਨ 'ਚ ਨਾ। ਮੇਰੀ ਮੇਰੀ ਕਰ ਕਰ ਡੁੱਬੇ ਖੱਪ ਖੱਪ ਮੋਏ ਗਵਾਰਾ। ਕਹਿੰਦੇ ਗੁਰ ਮਿਲ ਨਾਨਕ ਨਾਮ ਧਿਆਇਆ ਸਾਚ ਨਾਮ ਨਿਸਤਾਰਾ। ਕਹਿੰਦੇ ਜਦੋਂ ਗੁਰੂ ਨੂੰ ਮਿਲ ਕੇ ਅਸੀਂ ਨਾਮ ਨਾਲ ਜੁੜਨਾ ਕੀਤਾ ਤੇ ਫਿਰ ਜਿਹੜਾ ਵਾ ਸਾਡਾ ਕੀ ਆ, ਇਹ ਮਾਇਆ ਦੇ ਦੇਸ਼ ਤੋਂ ਨਿਸਤਾਰਾ ਹੋਇਆ, ਫਿਰ ਮਾਇਆ ਦੇ ਦੇਸ਼ ਤੋਂ ਨਿਸਤਾਰਾ ਹੋਇਆ। ਸੋ ਇਸ ਕਰਕੇ ਅਸੀਂ ਵੀ ਜੇ ਚਾਹੁੰਦੇ ਹਾਂ ਮਾਇਆ ਦੇ ਦੇਸ਼ ਤੋਂ ਸਾਡੀਆਂ ਸੁਰਤੀਆਂ ਉੱਪਰ ਉੱਠ ਜਾਣ, ਆਪਣੇ ਘਰ ਪ੍ਰਵੇਸ਼ ਕਰ ਜਾਣ, ਤੇ ਫਿਰ ਮਹਾਰਾਜ ਕਹਿੰਦੇ ਸੰਗਤ ਕਰੋ, ਗੁਰਮੁਖਾਂ ਦਾ ਸੰਗ ਕਰੋ। ਵੇਖੋ ਮਹਾਰਾਜ ਗੁਰਮੁਖਾਂ ਦੇ ਸੰਗ ਨੂੰ ਮਹਾਨਤਾ ਦੇ ਰਹੇ ਆ। ਕਹਿੰਦੇ RAM ਨਾਮ ਚਿਤ ਰਾਪੇ ਜਾ ਕਾ, ਉਪਜੰਪ ਦਰਸ਼ਨ ਕੀਜੈ ਤਾਂ ਕਾ। ਉਪਜੰਪ ਕਹਿੰਦੇ ਕਹਿੰਦੇ ਸਵੇਰੇ ਉੱਠਦਿਆਂ ਹੀ ਕਹਿੰਦੇ ਐਸੇ ਗੁਰਮੁਖਾਂ ਦੇ ਮੱਥੇ ਲੱਗੋ ਵੀ ਜਿਨ੍ਹਾਂ ਨੇ ਆਪਣੇ ਨਾਮ ਨਾਮ ਨੂੰ ਜਿਹੜਾ ਮਨ ਦੇ ਵਿੱਚ ਵਸਾ ਲਿਆ ਵਾ। ਕਹਿੰਦੇ ਉਹਨਾਂ ਦਾ ਸਵੇਰੇ ਉੱਠਦਿਆਂ ਹੀ ਦਰਸ਼ਨ ਕਰੋ। ਵੇਖੋ ਕਿੰਨੀ ਮਹਾਨਤਾ ਬਖਸ਼ਿਸ਼ ਕਰ ਰਹੇ ਆ। ਤੇ ਕਹਿੰਦੇ ਜੇ ਤੁਸੀਂ ਐਸੇ ਗੁਰਮੁਖਾਂ ਨੂੰ ਨਹੀਂ ਮਿਲਦੇ, ਤੁਸੀਂ ਸੰਗ ਨਹੀਂ ਕਰਦੇ, ਸੰਗਤ 'ਚ ਬੈਠ ਕੇ ਐਸੇ ਗੁਰਮੁਖਾਂ ਦੇ ਸੰਗ 'ਚ ਨਾਮ ਨਹੀਂ ਜਪਦੇ, ਤੇ ਕਹਿੰਦੇ ਫਿਰ ਤਾਂ ਤੁਹਾਡੇ ਵਰਗਾ ਭਾਗਹੀਣ ਕੋਈ ਨਹੀਂ ਹੈ। ਕਹਿੰਦੇ RAM ਨਾ ਜਪੋ ਅਭਾਗ ਤੁਮਾਰਾ, ਜੁਗ ਜੁਗ ਦਾਤਾ ਪ੍ਰਭ ਰਾਮ ਹਮਾਰਾ। ਰਹਾਉ ਰਹਾਉ ਕਹਿੰਦੇ ਇਹਨਾਂ ਗੱਲਾਂ ਨੂੰ ਵਿਚਾਰੋ ਵੀ ਜੇ ਤੁਸੀਂ ਨਹੀਂ ਜਪਦੇ ਵੀ ਤੁਸੀਂ ਫਿਰ ਕੀ ਹੋ, ਭਾਗਹੀਣ ਹੋ। ਕਹਿੰਦੇ ਜੇ ਤੁਸੀਂ ਜਪਦੇ ਹੋ ਤਾਂ ਫਿਰ ਤੁਸੀਂ ਪੂਰੇ ਹੋ ਜਾਓਗੇ ਇੱਕ ਦਿਨ। ਕਹਿੰਦੇ ਗੁਰਮਤਿ ਰਾਮ ਜਪੈ ਜਨ ਪੂਰਾ, ਤਿਤ ਘਟ ਅਨਹਦ ਵਾਜੇ ਤੂਰਾ। ਕਹਿੰਦੇ ਫਿਰ ਉਹਦੇ ਅੰਦਰ ਜਦੋਂ ਰਾਮ ਰਾਮ ਜਪਦੇ ਆ, ਉਹ ਜਨ ਪੂਰਨ ਹੋ ਜਾਂਦੇ ਆ, ਉਹਦੇ ਅੰਦਰ ਜਿਹੜੇ ਅਨਹਦ ਵਾਜੇ ਵੱਜਣੇ ਸ਼ੁਰੂ ਹੋ ਜਾਂਦੇ ਆ, ਉਹਦੇ ਅੰਦਰ ਅਨਹਦ ਵਾਜੇ ਵੱਜਣੇ ਸ਼ੁਰੂ ਹੋ ਜਾਂਦੇ ਆ, ਉਹ ਨਾਮ ਨਾਲ ਜੁੜ ਜਾਂਦੇ ਆ। ਸੋ ਮਹਾਰਾਜ ਕਹਿੰਦੇ ਜੋ ਜਨ ਰਾਮ ਭਗਤ ਹਰ ਪਿਆਰ, ਜਿਹਦਾ ਫਿਰ ਰਾਮ ਦੀ ਭਗਤੀ ਦੇ ਅੰਦਰ ਪਿਆਰ ਬਣ ਜਾਂਦਾ ਵਾ, ਸੇ ਪ੍ਰਭ ਰਾਖੇ ਕਿਰਪਾ ਧਾਰ। ਉਹ ਮਾਲਕ ਜਿਹੜੇ ਰਾਮ ਦੀ ਭਗਤੀ ਦੇ ਅੰਦਰ ਜੁੜ ਜਾਂਦੇ ਆ ਤੇ ਉਹਨਾਂ ਨੂੰ ਕਹਿੰਦੇ ਫਿਰ ਮਾਲਕ ਜਿਹੜਾ ਵਾ ਆਪਣੀ ਕਿਰਪਾ ਕਰਕੇ ਰੱਖ ਲੈਂਦਾ ਵਾ। ਤੇ ਮਹਾਰਾਜ ਕਹਿੰਦੇ ਜਿਨ ਕੈ ਹਿਰਦੈ ਹਰ ਹਰ ਸੋਈ, ਤਿਨ ਕਾ ਦਰਸ ਪਰਸ ਸੁਖ ਹੋਈ। ਕਹਿੰਦੇ ਜਿਨ੍ਹਾਂ ਨੇ ਹਿਰਦੇ ਦੇ ਅੰਦਰ ਉਹ ਪ੍ਰਭੂ ਦਾ ਨਾਮ ਧਾਰਨ ਕਰ ਰੱਖਿਆ ਵਾ, ਉਹਨਾਂ ਦਾ ਦਰਸ਼ਨ ਪਰਸ ਕੇ ਫਿਰ ਸਾਡਾ ਮਨ ਸੁੱਖ ਦੇ ਵਿੱਚ ਚਲਾ ਜਾਂਦਾ ਵਾ। ਕਹਿੰਦੇ ਸਰਬ ਜੀਵਾ ਮੈਂ ਏਕੋ ਰਵਿਆ, ਮਨਮੁਖ ਹੰਕਾਰੀ ਫਿਰ ਜੋਨੀ ਪਵਿਆ। ਕਹਿੰਦੇ ਵੀ ਸਾਰਿਆਂ ਦੇ ਅੰਦਰ ਉਹ ਰਵਿਆ ਹੋਇਆ ਮਾਲਕ ਆ, ਤੇ ਕਹਿੰਦੇ ਜੇ ਅਸੀਂ ਉਹਦੇ ਨਾਲ ਜੁੜਾਂਗੇ ਤੇ ਫਿਰ ਸਾਡਾ ਪਾਰ ਉਤਾਰਾ ਹੋ ਜਾਏਗਾ। ਪਰ ਮਨਮੁਖ ਹੰਕਾਰੀ ਜਿਹੜਾ ਵਾ ਇਹਨਾਂ ਗੱਲਾਂ ਨੂੰ ਨਹੀਂ ਸਮਝਦਾ, ਤੇ ਫਿਰ ਬਾਰ-ਬਾਰ ਜਿਹੜਾ ਵਾ ਜੂਨਾਂ ਦੇ ਵਿੱਚ ਉਹਨੂੰ ਪਾਉਣਾ ਪੈਂਦਾ ਵਾ। ਸੋ ਇਸ ਕਰਕੇ ਅਸੀਂ ਵੀ ਕੋਸ਼ਿਸ਼ ਕਰੀਏ ਵੀ ਇਹ ਨਾਮ ਨਾਲ ਜੁੜ ਕੇ ਆਪਣਾ ਆਪ ਸਵਾਰ ਲਈਏ, ਕਿਉਂਕਿ ਮਹਾਰਾਜ ਕਹਿੰਦੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ।
ਇਹ ਕਰਕੇ ਇਹ ਆਪਾ ਸਵਾਰਨ ਦਾ, ਆਪਣਾ ਆਪ ਸਵਾਰਨਾ ਹੀ। ਜਦੋਂ ਆਪਣੇ ਆਪ ਨੂੰ ਸਵਾਰਾਂਗੇ ਤੇ ਮਹਾਰਾਜ ਕਹਿੰਦੇ ਜਦੋਂ ਆਪਣੇ ਅੰਦਰ ਗੁਣ ਪੈਦਾ ਕਰਾਂਗੇ ਤਾਂ ਮਾਲਕ ਦੇ ਨਾਲ ਨੇੜਤਾ ਪੈਦਾ ਹੁੰਦੀ ਜਾਏਗੀ। ਜਿੰਨੇ ਗੁਣ ਪੈਦਾ ਕਰ ਲਾਂਗੇ ਉਨਾ ਹੀ ਮਾਲਕ ਦੇ ਨੇੜੇ ਹੁੰਦੇ ਜਾਵਾਂਗੇ। ਤੇ ਹੁਣ ਇਹ ਸੰਗਤ ਦੇ ਵਿੱਚ ਸਾਨੂੰ ਇਹ ਉਹ ਗੁਣ ਹੀ ਸਿਖਾਏ ਜਾਂਦੇ ਆ ਜਿਹੜੇ ਗੁਣਾਂ ਨੂੰ ਧਾਰਨ ਕਰਕੇ ਅਸੀਂ ਉਹ ਮਾਲਕ ਨਾਲ ਨੇੜਤਾ ਪੈਦਾ ਕਰਨੀ ਹੈ। ਫਰਮਾਨ ਹੈ ਸਤਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾਂ। ਸੋ ਇਸ ਕਰਕੇ ਗੁਣ ਇਸ ਕਰਕੇ ਸਿਖਾਏ ਜਾਂਦੇ ਆ ਵੀ ਅਸੀਂ ਇਹਨਾਂ ਨੂੰ ਧਾਰਨ ਕਰ ਲਈਏ। ਇਹ ਜਿਹੜਾ ਗਿਆਨ ਇਸ ਕਰਕੇ ਦਿੱਤਾ ਜਾਂਦਾ ਵਾ ਵੀ ਇਹਨਾਂ ਨੂੰ, ਇਹ ਗਿਆਨ ਨੂੰ ਹੀ ਧਾਰਨ ਕਰਨਾ, ਕਿਉਂਕਿ ਗਿਆਨ ਵੀ ਜਿਹੜਾ ਦੋ ਪ੍ਰਕਾਰ ਦਾ, ਇੱਕ ਗਿਆਨ ਜਿਹੜਾ ਵਾ ਸਾਡੇ ਅੰਦਰ ਵਿਦਵਤਾ ਪੈਦਾ ਕਰਦਾ ਤੇ ਇੱਕ ਜਿਹੜਾ ਗਿਆਨ ਆ ਸਾਡੀ ਹੋਂਦ ਖਤਮ ਕਰਦਾ। ਅਸੀਂ ਗਿਆਨ ਲੈਣਾ ਆਪਣੀ ਹੋਂਦ ਖਤਮ ਕਰਨ ਲਈ। ਜਦੋਂ ਆਪਣੀ ਹੋਂਦ ਖਤਮ ਕਰ ਲੈਂਦੇ ਅਸੀਂ ਤੇ ਫਿਰ ਵੇਖੋ ਭਗਤ ਗੁਰੂ ਸਾਹਿਬਾਨ ਸਮਝਾਉਣਾ ਕਰਦੇ, ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਜਦੋਂ ਆਪਾ ਭਾਵ ਹੀ ਸਾਡੇ ਅੰਦਰ ਉਦੋਂ ਤੂੰ ਨਹੀਂ ਸੀ, ਜਦੋਂ ਆਪਾ ਭਾਵ ਖਤਮ ਕਰਤਾ ਉਦੋਂ ਤੂੰ ਹਾਜ਼ਰ ਹੋ ਗਿਆ। ਸੋ ਇਸ ਕਰਕੇ ਅਸੀਂ ਆਪਾ ਭਾਵ ਖਤਮ ਕਰਨਾ ਵਾ, ਜਿਉਂਦੇ ਮਰਨਾ ਸਿੱਖਣਾ ਵਾ। ਭਾਵ ਕਿ ਜੀਵਤ ਮਰੈ ਮਰੈ ਫੁਨ ਜੀਵੈ ਐਸੇ ਸੁਨ ਸਮਾਇਆ। ਭਾਵ ਕਿ ਮਰ ਕੇ ਜਿਹੜੇ ਘਰ ਜਾਣਾ ਵਾ, ਜਿਉਂਦੇ ਜੀ ਅਸੀਂ ਉਹਦੇ ਉਹ ਘਰ ਜਾਣਾ ਆਉਣਾ ਬਣਾਉਣਾ ਵਾ। ਮਹਾਰਾਜ ਕਹਿੰਦੇ ਮੋਇਆਂ ਜਿਤ ਘਰ ਜਾਈਐ ਤਿਤ ਜੀਵਦਿਆਂ ਮਰ ਮਾਰ, ਅਨਹਦ ਸ਼ਬਦ ਸੁਹਾਵਣੈ ਪਾਈਐ ਗੁਰ ਵਿਚਾਰ। ਅਨਹਦ ਬਾਣੀ ਪਾਈਐ ਤੈ ਹਉਮੈ ਹੋਏ ਵਿਨਾਸ਼। ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਆ ਵੱਧ ਤੋਂ ਵੱਧ ਚੱਲਤ ਬੈਸਤ ਸੋਵਤ ਜਾਗਤ ਗੁਰਮੰਤਰ ਹਿਰਦੈ ਚਿਤਾਰ। ਵੱਧ ਤੋਂ ਵੱਧ ਜਿਹੜਾ ਗੁਰਮੰਤਰ ਨਾਲ ਜੁੜ ਕੇ ਇਹ ਜਿਹੜਾ ਮਾਇਆ ਦੇ ਨਾਲ ਸਾਡਾ ਮਨ ਲਪਟ ਗਿਆ ਵਾ, ਇੱਧਰੋਂ ਮਾਇਆ ਤੋਂ ਹਟਾ ਕੇ ਇਹਨੂੰ ਆਪਣੇ ਘਰ ਲੈ ਕੇ ਜਾਣਾ। ਤੇ ਜਦੋਂ ਅਸੀਂ ਗੁਰਮੰਤਰ ਦੇ ਨਾਲ ਜੁੜਾਂਗੇ ਤੇ ਆਪਣੇ ਆਪ ਸਾਡਾ ਮਨ ਜਿਹੜਾ ਵਾ ਸ਼ਬਦ ਦੇ ਨਾਲ ਜੁੜ ਕੇ ਮਾਇਆ ਦਾ ਪ੍ਰਭਾਵ ਜਿਹੜਾ ਵਾ ਸਾਡੇ ਤੋਂ ਲਹਿ ਜਾਏਗਾ ਤੇ ਅਸੀਂ ਆਪਣੇ ਘਰ ਵੱਲ ਰੁਖ ਕਰ ਲਾਂਗੇ। ਸੋ ਇਸ ਕਰਕੇ ਆਪਣੇ ਮਨ ਨੂੰ ਸਾਧਣਾ ਵਾ, ਆਪਣੇ ਮਨ ਨੂੰ ਸਾਧ ਕੇ ਤੇ ਆਪਣੇ ਘਰ ਜਾਣਾ ਵਾ। ਸੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਵਾ, ਮਹਾਰਾਜ ਕਹਿੰਦੇ ਕਬੀਰ ਸੁਪਨੇ ਹੂੰ ਬੜਾਏ ਕੈ ਜੋ ਮੁਖ ਨਿਕਸੈ ਰਾਮ ਤਾ ਕੇ ਪੱਗ ਕੀ ਪਾਨਹੀ ਮੇਰੇ ਤਨ ਕੋ ਚਾਮ। ਵੀ ਇੰਨਾ ਸਿਮਰਨ ਕਰੋ ਵੀ ਸੁਪਨੇ ਦੇ ਵਿੱਚ ਹੀ ਬੜਾ ਬੜਾ ਕੇ ਵਾਹਿਗੁਰੂ ਵਾਹਿਗੁਰੂ ਚੱਲੇ। ਸੋ ਇਸ ਕਰਕੇ ਵੱਧ ਤੋਂ ਵੱਧ ਸਿਮਰਨ ਕਰਕੇ ਲਾਹਾ ਲਈਏ ਮਨੁੱਖਾ ਜਨਮ ਦਾ। ਮਹਾਰਾਜ ਕਹਿੰਦੇ ਦੁਰਲੱਭ ਦੇਹ ਆਈ ਪ੍ਰਵਾਨ ਸਫਲ ਹੋਈ ਜਪ ਹਰ ਹਰ ਨਾਮ। ਸੋ ਇਸ ਕਰਕੇ ਲਾਹਾ ਲਈਏ। ਸੋ ਆਓ ਗੁਰਮੁਖ ਪਿਆਰਿਓ, ਜੋ ਪੰਜ ਸੱਤ ਮਿੰਟ ਬਚੇ ਨੇ, ਸੋ ਕਰੋ ਕਿਰਪਾ, ਗੁਰਮੰਤਰ ਦੇ ਨਾਲ ਜੁੜਨਾ ਕਰੀਏ। ਬੜੇ ਹੀ ਪਿਆਰ ਦੇ ਨਾਲ ਆਪਣੀ ਆਵਾਜ਼ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ ਵਾ। ਜਦੋਂ ਆਪਣੀ ਆਵਾਜ਼ ਨੂੰ ਧਿਆਨ ਦੇ ਨਾਲ ਸੁਣਾਂਗੇ ਤਾਂ ਮਹਾਰਾਜ ਕਹਿੰਦੇ ਧੁਨ ਮੈਂ ਧਿਆਨ, ਧਿਆਨ ਕਿੱਥੇ? ਧੁਨ ਮੈਂ ਧਿਆਨ, ਦੇਖਣ 'ਚ ਧਿਆਨ ਨਹੀਂ ਕਿਹਾ, ਧੁਨ ਦੇ ਵਿੱਚ ਧਿਆਨ ਕਿਹਾ। ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਜਦੋਂ ਧੁਨ 'ਚ ਧਿਆਨ ਲੱਗ ਜਾਏਗਾ ਫਿਰ ਧਿਆਨ 'ਚ ਜਾਣ ਜੋਗੇ। ਕੀ ਜਾਣ ਜੋਗੇ? ਗੁਰਮੁਖ ਅਕਥ ਕਹਾਣੀ। ਅਕਥ ਜਿਹੜਾ ਪਰਮਾਤਮਾ ਵਾ ਉਹਦੀ ਜਿਹੜੀ ਕਹਾਣੀ ਆ, ਕਹਿੰਦੇ ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ। ਰਾਜਾ ਸਾਡਾ ਮਨ, ਕਾਇਆ ਨਗਰੀ ਮਨ ਰਾਜਾ, ਤੇ ਰਾਮ ਉਹ ਮਾਲਕ। ਕਹਿੰਦੇ ਇਹਨਾਂ ਦੀ ਜਿਹੜੀ ਕਹਾਣੀ ਆਪ 'ਚ ਆ ਚੱਲ ਰਹੀ ਆ, ਕਹਿੰਦੇ ਉਹ ਅਸੀਂ ਜਾਣ ਲਈ। ਸੋ ਇਸ ਕਰਕੇ ਉਹਨੂੰ ਜਾਣਨ ਦੇ ਲਈ ਸਾਨੂੰ ਤਰੀਕਾ ਦੱਸ ਦਿੱਤਾ, ਉਹ ਤਰੀਕਾ ਅਸੀਂ ਅਪਣਾਉਣਾ ਵਾ। ਸੋ ਆਓ ਕਰੋ ਕਿਰਪਾ, ਜਿੰਨੇ ਵੀ ਗੁਰਮੁਖ ਜੁੜੇ ਨੇ ਲਾਈਵ ਦੇ ਵਿੱਚ ਵੀ, ਉਹਨਾਂ ਵੀ ਕਿਰਪਾ ਕਰਨੀ ਆ। ਕਰੋ ਜੀ ਕਿਰਪਾ। Waheguru waheguruwaheguru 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 waheguruwaheguru.